ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਆਪਣੇ ਚੈਨਲ GNT BARGARI. ਉਮੀਦ ਹੈ ਸਾਰੇ ਸੱਜਣ ਠੀਕ ਹੋਣਗੇ। ਲਓ ਵੀ ਸੱਜਣੋ, ਗੱਲਬਾਤ ਇਉਂ ਆ ਵੀ ਆਪਾਂ ਜਿਹੜਾ ਕਰਦੇ ਆ diesel pump setting New Holland ਛੱਤੀ ਤੀਹ ਦਾ, ਤੇ ਇੱਕ ਆਪਾਂ ਏਅਰ ਕਲੀਨਰ ਦਾ ਕਲੰਪ ਲੈ ਕੇ ਆਉਣਾ, ਤੇ ਇਧਰ ਆਪਣਾ ਐਕਸਲ ਖੁੱਲ ਰਿਹਾਗਾ ਟਰੈਕਟਰ ਤੇ। ਤੇ ਚਲੋ ਬਾਕੀ ਚੱਲਦੇ ਏਜੰਸੀ ਦੇ ਵਿੱਚ। ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਆਪਣੇ ਚੈਨਲ GNT BARGARI. ਉਮੀਦ ਹੈ ਸਾਰੇ ਸੱਜਣ ਠੀਕ ਹੋਣਗੇ। ਇਸ ਵੀਡੀਓ 'ਚ ਗੱਲ ਕਰਾਂਗੇ New holland ਛੱਤੀ ਤੀਹ ਦੀ, ਜੋ ਕਿ ਆਪਾਂ ਪਿੰਡ ਦਬੜੀ ਖੰਨੇ ਤੋਂ ਤਿਆਰ ਕਰ ਰਹੇ ਹਾਂ। ਇਸ ਟਰੈਕਟਰ ਦੇ ਵਿੱਚ ਤੁਹਾਨੂੰ ਬਲੌਗ ਦੇ ਵਿੱਚ ਦਿਖਾਇਆ, ਪਿਛਲੇ ਹਿੱਸੇ ਦਾ ਸਾਰਾ ਖੋਲ ਕੇ ਆਪਾਂ ਚੈੱਕ ਕੀਤਾ, ਕਲੱਚ ਪਲੇਟਾਂ ਦਾ ਕੰਮ ਕੀਤਾ। ਹੁਣ ਆਪਾਂ ਇਸ ਟਰੈਕਟਰ ਦੇ ਵਿੱਚ ਟਰਬੋ ਵਗੈਰਾ, Disel pump, ਨੋਜ਼ਲ ਵਗੈਰਾ ਦੀ Modification ਕਰ ਰਹੇ ਹਾਂ ਤੇ ਸਾਰੀ ਦਿਖਾਵਾਂਗੇ ਤੁਹਾਨੂੰ। ਬਾਕੀ ਦਿਖਾਵਾਂਗੇ ਇਸ ਦਾ ਟੈਪਟ ਸੈਟਿੰਗ ਕਿਵੇਂ ਸੈਟਿੰਗ ਕਰਦੇ ਹਾਂ ਆਪਾਂ, ਪੰਪ ਦੀ ਸੈਟਿੰਗ ਕਿੱਦਾਂ ਕਰਦੇ ਹਾਂ, ਸਾਰਾ ਕੁਝ ਤੁਹਾਨੂੰ ਇਸ ਵਲੌਗ ਦੇ ਵਿੱਚ ਦਿਖਾਵਾਂਗੇ ਤੇ ਜੁੜੇ ਰਹੋ ਵੀਡੀਓ ਦੇ ਨਾਲ। ਬਾਕੀ ਜਿਹੜਾ ਜਿਹੜਾ ਆਪਾਂ ਕੰਮ ਅੱਜ ਦੇ ਦਿਨ ਦੇ ਵਿੱਚ ਕੀਤਾ ਜਾਂ ਕਿੱਥੋਂ ਪਾਰਟਸ ਲਿਆਂਦਾ, ਕੀ ਕੀ ਗੱਲਬਾਤ ਆ ਵਿੱਚ, ਸਾਰਾ ਕੁਝ ਦਿਖਾਵਾਂਗੇ ਟਰੈਕਟਰ ਦੇ ਕੰਮ ਕਰਨ ਪਿੱਛੇ। ਆਓ ਕਰਦੇ ਹਾਂ ਵੀਡੀਓ ਸ਼ੁਰੂਆਤ। ਵੀਡੀਓ ਸ਼ੁਰੂਆਤ ਤੋਂ ਪਹਿਲਾਂ ਤੁਹਾਨੂੰ ਟਰੈਕਟਰ ਤੇ ਮਰਾਉਂਦੇ ਹਾਂ ਨਿਗਾਹ। ਇਸ ਟਰੈਕਟਰ ਦੇ ਵਿੱਚ ਆਪਾਂ ਜੈਕ ਵਗੈਰਾ ਚੈੱਕ ਕਰ ਸਕਦੇ ਹੋ, ਫਿੱਟ ਕੀਤਾ ਆਪਾਂ। ਰਿਡਕਸ਼ਨਾਂ ਦਾ ਕੰਮ ਹੋ ਗਿਆ, ਲਿਫਟ ਦਾ ਕੰਮ ਹੋ ਗਿਆ, ਪੀਟੀਓ ਸੀਲ ਵਗੈਰਾ, ਮਗਰਲੇ ਹਿੱਸੇ ਦਾ ਤੇਲ ਤੂਲ ਬਦਲਣਾ, ਬ੍ਰੇਕਾਂ ਦਾ ਕੰਮ ਸੀਗਾ, ਕਲੱਚ ਪਲੇਟਾਂ ਦਾ ਕੰਮ ਸੀਗਾ, ਸਾਰਾ ਆਪਾਂ ਕੰਪਲੀਟ ਕੀਤਾ, ਜਿਹਦੇ ਕਾਰਨ ਕਰਕੇ ਇਹਦੇ ਤੇ ਟਾਈਮ ਲੱਗੀ ਜਾਂਦਾਗਾ। ਤੁਹਾਨੂੰ ਵੀ ਪਤਾ ਬ੍ਰੇਕੀ ਕੰਮ ਕਰਨ ਲਈ ਆਪਾਂ ਨੂੰ ਟਾਈਮ ਦੀ ਬਹੁਤ ਜ਼ਰੂਰਤ ਹੁੰਦੀ ਆ। ਟਾਈਮ ਬਰਬਾਦ ਕਰਕੇ ਹੀ ਆਪਾਂ ਟਰੈਕਟਰ ਦਾ ਕੰਮ ਵਧੀਆ ਕਰਦੇ ਆ, ਨਾ ਕਿ ਆਪਾਂ ਕਾਹਲੀ ਦੇ ਵਿੱਚ। ਹੁਣ ਇੱਧਰ ਆਪਾਂ Disel pump ਵੀ ਆਪਾਂ ਇਹਦੇ ਵਿੱਚ ਫਿੱਟ ਕਰਤਾ ਸਪੈਸ਼ਲ ਐਡੀਸ਼ਨ ਵਾਲਾ, ਤੇ ਨੋਜ਼ਲਾਂ ਨਾਜ਼ਲਾਂ ਦਾ ਪ੍ਰੈਸ਼ਰ ਕਰਤਾ ਸੈਟਿੰਗ। ਹੁਣ ਆਪਾਂ ਅੱਜ ਇਸ ਵੀਡੀਓ ਦੇ ਵਿੱਚ ਇੱਕ ਤਾਂ ਟਾਈਮਿੰਗ ਦੀ ਸੈਟਿੰਗ ਕਰਾਂਗੇ ਇਹਦੀ, ਟੈਪਟਾਂ ਦੀ ਸੈਟਿੰਗ ਕਰਾਂਗੇ, ਰੇਡੀਏਟਰ ਵਗੈਰਾ ਫਿੱਟ ਕਰਾਂਗੇ, ਸਾਰਾ ਕੁਝ ਤੁਹਾਨੂੰ ਦਿਖਾਵਾਂਗੇ ਤੇ ਜੁੜ ਰਹੇ ਵੀਡੀਓ ਦੇ ਨਾਲ, ਕਿਉਂਕਿ ਜੇ ਤੁਸੀਂ ਵੀਡੀਓ ਨੂੰ ਪਿਆਰ ਦਿਓਗੇ ਫੇਰ ਹੀ ਤੁਹਾਡੇ ਸਦਕਾ ਅਸੀਂ ਅੱਗੇ ਆ ਕੇ ਵਧਾਂਗੇ ਤੇ ਵੀਡੀਓ ਬਣਾਉਣ ਦਾ ਮਨ ਕਰੂਗਾ ਅੱਗੇ ਆ ਕੇ, ਕਿਉਂਕਿ ਤੁਹਾਡੇ ਪਿਆਰ ਤੇ ਸਦਕਾ ਹੀ ਆਪਾਂ ਇਸ ਚੈਨਲ ਦੇ ਉੱਪਰ, ਤੁਹਾਡੇ ਆਪਣੇ ਚੈਨਲ ਦੇ ਉੱਪਰ ਵੀਡੀਓ ਅਪਲੋਡ ਕਰਦੇ ਰਹਿੰਦੇ ਹਾਂ। ਚਲੋ ਗੱਲਾਂ ਬਾਤਾਂ ਨਾਲ ਵੀਡੀਓ ਹੋ ਜਾਣੀ ਲੰਬੀ ਤੇ ਕਰਦੇ ਹਾਂ ਕੰਮ ਸਟਾਰਟ।
ਲਓ ਵੀ ਸੱਜਣੋ, ਗੱਲਬਾਤ ਇਉਂ ਆ ਵੀ ਆਪਾਂ ਜਿਹੜਾ ਕਰਦੇ ਆ diesel pump setting New Holland ਛੱਤੀ ਤੀਹ ਦਾ, ਕਿਉਂਕਿ ਸਾਡੇ ਕੋਲੇ ਕਈ ਭਰਾਵਾਂ ਦਾ ਕਮੈਂਟ ਵਗੈਰਾ ਆਉਂਦੇ ਸੀ ਵੀ ਇਹਦੇ Disel pump ਦੀ ਸੈਟਿੰਗ, ਸਪੈਲ ਸੈਟਿੰਗ ਬਾਰੇ ਦੱਸੋ, ਜਿਹੜਾ New holland ਛੱਤੀ ਤੀਹ ਹੁੰਦਾ ਗਾ। ਦੇਖੋ ਸੱਜਣੋ, ਜਦੋਂ ਤਾਂ ਵਧਾਉਣੀ ਹੋਵੇ ਪਾਵਰ, ਉਹ ਤਾਂ ਜਿਹੜਾ ਟਾਈਮਿੰਗ ਹੈਗਾ ਉਹ ਤਾਂ ਸਾਨੂੰ ਆਪਦੇ ਹਿਸਾਬ ਨਾਲ ਸੈਟਿੰਗ ਕਰਨਾ ਪੈਂਦਾ ਹੈਗਾ। ਤੇ ਜਿਹੜਾ ਹੈਗਾ ਕੰਪਨੀ ਦੇ ਮੁਤਾਬਕ, ਜਿੱਦਾਂ ਕੰਪਨੀ ਦੇ ਵਿੱਚੋਂ ਟਰੈਕਟਰ ਨਿਕਲ ਕੇ, ਜਦੋਂ ਜਦੋਂ ਟਰੈਕਟਰ ਕੰਪਨੀ ਚੋਂ ਨਿਕਲਦਾ, ਜਿੱਦਾਂ ਟਾਈਮਿੰਗ ਕੰਪਨੀ ਬਣਦੀ ਆ, ਉਹਦੇ ਬਾਰੇ ਤੁਹਾਨੂੰ ਦੱਸਦੇ ਹਾਂ ਆਪਾਂ ਅੱਜ। ਕਿਉਂਕਿ ਜਿਹੜਾ ਰੋਟਰੀ ਪੰਪ ਹੁੰਦਾ, ਇਹਦੀਆਂ ਛੇ ਸਟੋਕਾਂ ਹੁੰਦੀਆਂ, ਤਿੰਨ ਸਟੋਕਾਂ ਖਾਲੀ ਲੰਘਦੀਆਂ, ਤਿੰਨ ਸਟੋਕਾਂ ਦੇ ਵਿੱਚ ਡੀਜ਼ਲ ਮਿਲਣਾ ਹੁੰਦਾ। ਇਹਦੇ ਵਿੱਚ ਤੁਹਾਨੂੰ ਦਿਖਾਣਾ ਫੇਰ ਕੇ, ਘੁਮਾ ਇਹਨੂੰ ਬਰੋ, ਆ ਫੜ ਮੋਬਾਈਲ ਫੜ, ਇੱਧਰ ਤੁਹਾਨੂੰ ਦਿਖਾਉਂਦੇ ਆ। ਇੱਧਰ ਮੇਰੇ ਇੱਧਰ ਪਾਨੇ ਵਾਲਾ ਨਿਗਾਹ ਰੱਖਿਓ। ਹੁਣ ਮੰਨ ਲਓ, ਸਪੋਜ਼ ਕਰੋ, ਆ ਤੁਸੀਂ ਚੈੱਕ ਕਰੋ, ਇਹਦੇ 'ਚ ਆਪਣਾ ਇੱਕ ਨੰਬਰ ਹੋਲਡਰ ਦੇ ਵਿੱਚ ਡ੍ਰੌਪ ਸੈਟਿੰਗ ਆ ਰਹੀ ਆ। ਆ ਤੁਸੀਂ ਵੇਖ ਲਓ, ਇੱਕ ਨੰਬਰ ਹੋਲਡਰ ਦੇ ਵਿੱਚ ਇਹ ਇੱਕ ਨੰਬਰ ਨੂੰ ਜਾਂਦਾਗਾ। ਹੁਣ ਇੱਧਰ ਘੁਮਾਉਂਦੇ ਆਪਾਂ, ਇੱਧਰ ਇੱਕ ਸਟ੍ਰੋਕ, ਦੂਜੀ ਸਟ੍ਰੋਕ ਆ ਗਈ ਏ। ਦੂਜੀ ਸਟ੍ਰੋਕ ਦੇ ਵਿੱਚ ਕਿਸੇ ਵੀ ਹੋਲਡਰ ਦੇ ਵਿੱਚ ਤੇਲ ਨਹੀਂ ਆਉਣਾ। ਦੂਜੀ ਸਟ੍ਰੋਕ ਦੇ ਵਿੱਚ ਕਿਸੇ ਵੀ ਸਿਲੰਡਰ ਨੂੰ ਤੇਲ ਨਹੀਂ ਮਿਲਣਾ, ਇਹ ਖਾਲੀ ਲੰਘਣਾ ਹੁੰਦਾ ਫਾਇਰਿੰਗ, ਜਿਹਦੇ ਵਿੱਚ ਆਪਣਾ ਟਰੈਕਟਰ ਨੂੰ ਪਾਵਰ ਸਟ੍ਰੋਕ ਮਿਲਣੀ ਹੁੰਦੀ ਹੈ। ਹੁਣ ਨੰਬਰ ਜਦੋਂ ਦੂਜੀ ਸਟ੍ਰੋਕ ਤੇ ਘੁਮਾਵਾਂਗੇ, ਇਹਨੂੰ ਇੱਧਰ ਦਿਖਾ, ਇੱਧਰ ਇੱਧਰ ਦਿਖਾ। ਇਹ ਹੁਣ ਆਹ ਸਟ੍ਰੋਕ ਲੰਘ ਗਈ ਆਪਣੀ, ਇਹਦੇ ਵਿੱਚ ਆਪਣਾ ਆਉਣ ਲੱਗ ਜੂਗਾ ਦੋ ਨੰਬਰ ਸਿਲੰਡਰ ਨੂੰ ਤੇਲ। ਆ ਤੁਸੀਂ ਚੈੱਕ ਕਰ ਸਕਦੇ ਹੋ, ਦੋ ਨੰਬਰ ਸਿਲੰਡਰ ਨੂੰ ਤੇਲ ਮਿਲਣ ਲੱਗ ਗਿਆ। ਠੀਕ ਹੈ, ਹੁਣ ਆਪਾਂ ਅਗਲੀ ਸਟ੍ਰੋਕ ਨੂੰ ਖਾਲੀ ਲੰਘਾਵਾਂਗੇ। ਅਗਲੀ ਸਟ੍ਰੋਕ ਲਓ ਜੀ, ਅਗਲੀ ਸਟ੍ਰੋਕ ਲੰਘ ਗਈ। ਅਗਲੀ ਸਟ੍ਰੋਕ ਦੇ ਵਿੱਚ ਕਿਸੇ ਸਿਲੰਡਰ ਨੂੰ ਤੇਲ ਨਹੀਂ ਮਿਲਦਾ। ਆ ਲਓ, ਇਹਦੇ ਵਿੱਚ ਕਿਸੇ ਹੋਲਡਰ ਦੇ ਵਿੱਚ ਤੇਲ ਨਹੀਂ ਆਊਗਾ। ਹੁਣ ਆਪਾਂ ਅਗਲੀ ਸਟ੍ਰੋਕ ਟਪਾਉਂਦੇ ਆ। ਆ ਦੇਖੋ, ਲਓ ਜੀ, ਹੁਣ ਆਪਣਾ ਇਧਰ ਤਿੰਨ ਨੰਬਰ ਨੂੰ ਤੇਲ ਮਿਲਣ ਲੱਗ ਜਾਣਾ। ਆ ਦੇਖੋ, ਤਿੰਨ ਨੰਬਰ ਨੂੰ ਤੇਲ ਮਿਲਣ ਲੱਗ ਗਿਆ। ਹੁਣ ਫੇਰ ਦੁਬਾਰਾ ਫੇਰ ਅਗਲੀ ਸਟ੍ਰੋਕ ਆਊਗੀ ਵਾਪਸ, ਖਾਲੀ ਲੰਘ ਗਈ।
ਤੇ ਹੁਣ ਆਪਾਂ ਇੱਕ ਨੰਬਰ ਸਟ੍ਰੋਕ ਦੇ ਉੱਪਰ ਜਿੱਥੇ ਤੇਲ ਮਿਲਣ ਲੱਗ ਗਿਆ ਆਪਣਾ ਇੱਕ ਇੱਕ ਨੰਬਰ ਸਿਲੰਡਰ ਨੂੰ, ਆ ਤੁਸੀਂ ਚੈੱਕ ਕਰ ਸਕਦੇ ਹੋ। ਜਦੋਂ ਇੱਕ ਨੰਬਰ ਸਿਲੰਡਰ ਨੂੰ ਤੇਲ ਮਿਲਣ ਲੱਗ ਗਿਆ ਤਾਂ ਡ੍ਰੌਪ ਡ੍ਰੌਪ ਨਿਕਲਣ ਲੱਗ ਜਾਣਗੇ ਆਪਣੇ ਉਸ ਹੋਲਡਰ ਦੇ ਵਿੱਚੋਂ। ਹੁਣ ਆਪਾਂ ਇਧਰੋਂ ਕਰਦੇ ਆਂ ਇੰਜਨ ਦਾ ਟਾਈਮਿੰਗ ਸੈਟਿੰਗ। ਆ ਦਿਖਾਓ। ਹੁਣ ਆਪਾਂ ਇੰਜਨ ਨੂੰ ਘੁਮਾਵਾਂਗੇ ਇਧਰੋਂ। ਇੱਧਰ ਵੀ ਆ, ਇੱਥੇ ਜਿਹੜਾ ਮਾਰਕਿੰਗ ਲੱਗਿਆ ਹੋਇਆ, ਦੇਖੋ ਇੱਧਰ, ਇੱਧਰ ਜਿਹੜਾ ਪੁਲੀ ਦਾ ਨਿਸ਼ਾਨ ਆ, ਇੱਥੇ ਟਾਈਮਿੰਗ ਪਲੇਟ ਦੇ ਉੱਪਰ ਵੀ ਟੱਕ ਬਣਿਆ ਵਾ, ਪੱਤੀ ਵਾਂਗੂ ਬਣਾਇਆ ਵਾ ਕੰਪਨੀ ਦਾ, ਆ ਪੱਤੀ ਬਣਾਈ ਹੋਈ ਆ। ਇਹਨੂੰ ਸੇਧ ਨੂੰ ਆਪਾਂ ਕਰਨਾ ਆ ਪੁਲੀ ਦਾ ਨਿਸ਼ਾਨ। ਇਹ ਦੂਜੇ ਦੂਜੇ ਰੋਟੇਟਿੰਗ ਤੇ ਆਊਗਾ, ਪਹਿਲੀ ਰੋਟੇਟ ਤੇ ਵਾਲ ਤੁਹਾਡੇ ਟਾਈਟ ਹੋਣਗੇ। ਆਹ ਹੁਣ ਟਾਈਟ ਆ, ਹੁਣ ਆਪਾਂ ਘੁਮਾਉਂਦੇ ਇਹਨੂੰ ਹੋਰ। ਆ ਤੁਸੀਂ ਚੈੱਕ ਕਰ ਤੁਸੀਂ ਚੈੱਕ ਕਰ ਸਕਦੇ ਹੋ। ਆਪਾਂ ਘੁਮਾਉਂਦੇ ਇਹਨੂੰ ਅੱਗੇ ਨੂੰ, ਹੋਰ ਗੇੜਾ ਲਿਆਉਂਦੇ ਆ, ਕਿਉਂਕਿ ਆਪਾਂ ਦੂਜੇ ਟਰੈਕਟਰਾਂ ਦੇ Disel pump ਦਾ ਪਲੰਜਰ ਦੇਖ ਲੈਂਦੇ ਆ ਬਾਡੀ ਦੇ ਬਰਾਬਰ ਹੈ ਫਲਾਨਾ, ਇਹਦਾ ਕੋਈ ਪਲੰਜਰ ਬਾਡੀ ਦੇ ਬਰਾਬਰ ਨਹੀਂ ਦਾ। ਇਹਦਾ ਆਪਾਂ ਨੂੰ ਆਪਣੇ ਹਿਸਾਬ ਨਾਲ, ਕੰਪਨੀ ਦੇ ਹਿਸਾਬ ਨਾਲ ਸੈਟਿੰਗ ਕਰਨੀ ਪੈਂਦੀ ਹੈ। ਲਓ ਜੀ, ਇੱਧਰ ਦਿਖਾ ਦਿਓ। ਇੱਥੇ ਤੁਸੀਂ ਚੈੱਕ ਕਰ ਸਕਦੇ ਹੋ ਜਿਹੜਾ ਆ ਮਾਰਕਿੰਗ ਆ ਪੁਲੀ ਤੇ ਲੱਗਿਆ ਵਾ ਆਪਣਾ, ਆਹ ਇਹ ਆਪਣਾ ਇਹਨੂੰ ਸਿੱਧਾ ਹੋ ਗਿਆ। ਇੱਧਰ ਤੁਹਾਡਾ ਫਲਾਈ ਵੀਲ ਤੇ ਵੀ ਨਿਸ਼ਾਨ ਆਊਗਾ ਇੱਕ ਪੀ ਐਮ ਐਸ ਦਾ, ਕਿਉਂਕਿ ਸ਼ਾਇਦ ਤੁਹਾਨੂੰ ਨਜ਼ਰ ਨਾ ਆਵੇ ਕੈਮਰੇ ਦੇ ਵਿੱਚ। ਆਪਾਂ ਫਲੈਸ਼ ਲਾਈਟ ਜਗਾ ਕੇ ਦਿਖਾ ਦਿੰਨੇ ਆ। ਇੱਧਰ ਫਲਾਈ ਵੀਲ ਦੇ ਉੱਪਰ ਪੀ ਐਮ ਐਸ ਲਿਖਿਆ ਹੋਊਗਾ, ਆ ਤੁਹਾਨੂੰ ਨਜ਼ਰ ਆਉਂਦਾ ਹੀ ਹੋਊਗਾ ਸ਼ਾਇਦ। ਫਲਾਈ ਵੀਲ ਦੇ ਉੱਪਰ ਪੀ ਐਮ ਐਸ ਲਿਖਿਆ ਹੋਊਗਾ ਸੱਜਣੋ। ਇੱਧਰ ਮਾਰਕਿੰਗ ਵੀ ਤੁਹਾਡੀ ਟੌਪ ਦੀ ਨਿਸ਼ਾਨੀ ਦੱਸਦੀ ਹੈ ਇੱਧਰ ਜਿਹੜੀ ਪੁਲੀ ਦੇ ਉੱਪਰ ਬਣੀ ਹੁੰਦੀ ਆ। ਤੇ ਇੱਧਰ ਤੁਹਾਡੇ ਗਾਜ ਆ ਜਿਹੜੇ ਇਹ ਬਿਲਕੁਲ ਫ੍ਰੀ ਹੋਣਗੇ ਜਿੱਦਾਂ ਘੁੰਮ ਰਹੇ ਆ। ਆ ਤੁਸੀਂ ਘੁੰਮ ਰਹੇ ਆ। ਹੁਣ ਇੱਧਰ ਆਓ, ਆਪਣਾ ਗਰਾਰੀ ਦੇ ਉੱਪਰ ਵੀ ਤੁਹਾਡਾ ਚਾਰ ਦਾ ਨਿਸ਼ਾਨ ਆ ਉਧਰ ਮਿਲ ਗਿਆ ਹੋਊਗਾ, ਤੁਹਾਨੂੰ ਦਿਖਾ ਦਈਏ ਆਪਾਂ ਇੱਧਰੋਂ। ਆਹ ਦੇਖੋ, ਚਾਰ ਨੰਬਰ ਦਾ ਨਿਸ਼ਾਨ ਵੀ ਜਿਹੜਾ ਗਰਾਰੀ ਤੇ ਉੱਤੇ ਆ ਚੁੱਕਿਆ ਗਾ। ਹੁਣ ਇਸ ਤੋਂ ਬਾਅਦ ਆਪਾਂ Disel pump ਦਾ ਜਿਹੜਾ ਬੋਲਟ ਆ ਖੋਲਾਂਗੇ।
Disel pump ਦਾ ਜਿਹੜਾ ਬੋਲਟ ਖੋਲਦੇ ਹਾਂ ਆਪਾਂ, ਇਹ ਵਾਲਾ। ਇੱਥੇ ਆਪਾਂ ਆ ਫੜ ਗਰਾਰੀ ਨੂੰ ਫਸਾਵਾਂਗੇ ਇਹਦੇ ਵਿੱਚ। ਚਲੋ ਸੱਜਣੋ, ਉਧਰ ਪੀ ਐਮ ਐਸ ਲਿਖਣ ਤੋਂ ਬਾਅਦ ਫਿਰ ਆਪਾਂ ਇਹਦਾ ਜਿਹੜਾ ਮਾਰਕਿੰਗ ਆਊਗਾ ਚਾਰ ਨੰਬਰ ਦਾ ਗਰਾਰੀ ਤੇ ਆਊਗਾ। ਇੱਥੇ ਤੁਸੀਂ ਇਹਨੂੰ ਚਾਰ ਨਾਲ ਚਾਰ ਗਰਾਰੀ ਨੂੰ ਮਿਲਾ ਕੇ ਤੇ ਕਾਟਰ ਆਪਦੀ ਫਸਾ ਦੇਣੀ ਆ ਤੁਸੀਂ। ਬਾਕੀ ਜਦੋਂ ਤੁਸੀਂ ਡ੍ਰੌਪ ਸੈਟਿੰਗ ਕਰਨੀ ਆ, ਤੁਹਾਨੂੰ ਪਹਿਲਾਂ ਦਿਖਾਵਾਂਗੇ, ਉਦੋਂ ਇੱਕ ਨੰਬਰ ਜਿਹੜੇ ਹੋਲਡਰ ਦੇ ਉੱਪਰ ਆਪਾਂ ਟਾਈਮਿੰਗ ਸੈਟਿੰਗ ਕਰ ਰਹੇ ਆ, ਉਸ ਹੋਲਡਰ ਦੇ ਉੱਪਰ ਆਪਣਾ ਡ੍ਰੌਪਿੰਗ ਆਉਣੀ ਜ਼ਰੂਰੀ ਹੁੰਦੀ ਆ। ਜੇ ਜਦੋਂ ਆਪਾਂ ਇਹ ਚਾਰ ਦਾ ਨਿਸ਼ਾਨ ਆਊਗਾ, ਫਿਰ ਤੁਹਾਡੀ ਇੱਕ ਨੰਬਰ ਹੋਲਡਰ ਦੀ ਡ੍ਰੌਪਿੰਗ ਆਊਗੀ। ਉੱਥੇ ਜਾ ਕੇ ਤੁਸੀਂ ਗਰਾਰੀ ਫਸਾ ਦਿਓ, ਤੁਹਾਡਾ ਡ੍ਰੌਪ ਸੈਟਿੰਗ ਓਕੇ ਆ, ਸਪੈਲ ਕੱਟ ਜਿਹਨੂੰ ਕਹਿ ਦਿੰਦੇ ਆ। ਤੇ ਚਲੋ ਆਪਣੀਆਂ ਟੈਪਟਾਂ ਵਗੈਰਾ ਹੋ ਗਈਆਂ ਠੀਕ, ਤੇ ਟਰੈਕਟਰ ਆਪਾਂ ਸਟਾਰਟ ਕਰਕੇ ਦੇਖ ਲਿਆ, ਐਨ ਸਟਾਰਟਿੰਗ ਠੀਕ ਆ। ਬਾਕੀ ਤੁਹਾਨੂੰ ਗਰਾਰੀ ਫਸਾਉਣ ਤੋਂ ਬਾਅਦ ਆਪਾਂ ਸਟਾਰਟ ਕਰਕੇ ਦਿਖਾਵਾਂਗੇ ਬਾਅਦ ਚ, ਕਿਉਂਕਿ ਆਪਾਂ ਸਟਾਰਟ ਕਰਕੇ ਵੇਖ ਲਿਆ ਸੀ ਹੁਣ ਤੇ ਓਕੇ ਆ। ਤੇ ਚਲੋ ਹੁਣ ਇਸ ਤੋਂ ਬਾਅਦ ਆਪਾਂ ਕਰਦੇ ਹਾਂ ਇਹਦੇ ਵਾਟਰ ਬਾਡੀ ਵਾਲੀ ਪੁਲੀ fit, radiator fit, tappet cover fitting ਤੇ ਐਗਜ਼ੌਸਟ ਦੀ ਬੈਂਡ ਤੇ ਕਰਕੇ ਫਿੱਟ, ਤੇ ਉਸ ਤੋਂ ਬਾਅਦ ਕਰਦੇ ਹਾਂ ਅਗਲਾ ਕੰਮ ਸਟਾਰਟ। ਜੋ ਆਪਣਾ ਰੇਡੀਏਟਰ ਵਗੈਰਾ ਫਿੱਟ ਕਰਤਾ ਆਪਾਂ ਸਪੈਸ਼ਲ ਐਡੀਸ਼ਨ ਵਾਲਾ ਸੱਜਣੋ, ਤੇ ਆਪਾਂ ਹੁਣ ਇਹਦੇ ਵਿੱਚ ਇੰਟਰਕੂਲਰ ਦੀ ਫਿਟਿੰਗ ਕਰ ਰਹੇ ਹਾਂ। ਆ ਤੁਸੀਂ ਚੈੱਕ ਕਰ ਸਕਦੇ ਹੋ ਜੋ ਇੰਟਰਕੂਲਰ ਦੀ ਫਿਟਿੰਗ ਕਰਦੇ ਆਪਾਂ। ਇੰਟਰਕੂਲਰ ਫਿੱਟ ਕਰਨ ਤੋਂ ਬਾਅਦ ਫਿਰ ਆਪਾਂ ਇਹਦੇ ਸਟੀਲ ਦੀਆਂ ਪਾਈਪਾਂ ਵਗੈਰਾ ਬਣਾਵਾਂਗੇ ਸਾਰੀਆਂ ਸੱਜਣੋ, ਤੇ ਫਿਟਿੰਗ ਤੁਹਾਨੂੰ ਮੁੜ ਕੇ ਸਟਾਰਟ ਕਰਕੇ ਤੇ ਉਸ ਤੋਂ ਬਾਅਦ ਇਹਦੀ ਸਾਊਂਡ ਵਗੈਰਾ ਅੱਜ ਚੈੱਕ ਕਰਾਈਏ ਜਾਂ ਕੱਲ੍ਹ ਨੂੰ ਚੈੱਕ ਕਰਾਈਏ ਤੇ ਕਰਾਵਾਂਗੇ ਚੈੱਕ। ਤੇ ਜਲਦੀ ਆਪਾਂ ਇਹਦੀ ਟਰਾਈ ਲਵਾਂਗੇ ਚਲਾ ਕੇ ਇਹਨੂੰ ਤੇਰਾਂ ਹਾਲਾਂ ਤੇ। ਬਾਕੀ ਤੁਸੀਂ ਫਿਟਿੰਗ ਚੈੱਕ ਕਰ ਸਕਦੇ ਹੋ, ਇਧਰ ਭੱਠੀ ਵਗੈਰਾ ਦੀ ਵੀ ਕਰਤੀ ਆਪਾਂ। ਤੇ ਬਾਕੀ ਇਧਰ ਪਾਈਪਾਂ ਦੀ ਸਪਲਾਈ ਆਪਾਂ ਲਾਈ ਜਾਂਦੇ ਆ। ਤੇ ਹੁਣ ਆਪਣੀ ਇੱਕ ਪਾਈਪ ਰਹਿ ਗਈ ਸਿਰਫ, ਜਿਹੜੀ ਆਪਾਂ ਸਾਹ ਖਿੱਚਣ ਵਾਲੀ ਲਾਉਣੀ ਆ, ਤੇ ਇੱਕ ਦੋ ਪਾਈਪਾਂ ਦੂਜੀਆਂ ਰਹਿ ਗਈਆਂ ਆਪਣਾ, ਜਿਨ੍ਹਾਂ ਦੇ ਉੱਪਰ ਵਾਪਸੀ ਆਪਾਂ ਛੱਡਣੀ ਆ। ਤੇ ਸੋ ਆਪਾਂ ਇੱਕ ਤਾਂ ਪਾਈਪ ਆ ਏਜੰਸੀ ਚੋਂ ਲੈ ਕੇ ਆਉਂਦੇ ਆ, ਇੱਕ ਏਅਰ ਕਲੀਨਰ ਵਾਲਾ ਕਲੰਪ ਲੈ ਕੇ ਆਉਣਾ ਏਜੰਸੀ ਦੇ ਵਿੱਚੋਂ, ਤੇ ਉਹ ਚੱਲਦੇ ਆ ਲੈਣ ਆਪਾਂ ਕੋਟਕਪੂਰ ਲਿਆ ਕੇ, ਤੇ ਫਿਰ ਆਪਾਂ ਇਹਦੀ ਸਪਲਾਈ ਚਾਲੂ ਕਰਾਂਗੇ। ਤੇ ਬਾਕੀ ਆਪਾਂ ਕਾ ਪਾਈਪ ਦੇਖਦੇ ਆ ਤਾਂ ਜੋੜ ਲਵਾਉਂਦੇ ਆ ਉਹਦੇ ਚ। ਦੂਜੀ ਜਿਹੜੀ ਆਪਣੀ ਬਲੋ ਵਾਲੀ ਪਾਈਪ ਆ, ਇਹਦੇ ਵਿੱਚ ਦੇ ਤੇਲ ਪਾਉਂਦੇ ਹੁੰਦੇ ਆਪਾਂ, ਉਹਦੇ ਵਿੱਚ ਇੱਕ ਸੁਰਾਖ ਮਾਰ ਕੇ ਆਪਾਂ ਵੈਲਡਿੰਗ ਕਰਾਉਣੀ ਆ ਪਾਈਪ ਪੰਜ ਸੌ ਤੀਹ। ਤੇ ਚਲੋ ਇਹ ਵੀ ਆਪਾਂ ਵੈਲਡ ਕਰਵਾ ਕੇ ਤੇ ਫਿਰ ਆਪਾਂ ਇਹਨੂੰ ਸੁਰਾਖ ਮਰਾ ਕੇ ਤੇ ਲਿਆਵਾਂਗੇ ਵੈਲਡਿੰਗ ਕਰਾ ਕੇ। ਚੱਲਦੇ ਆਪਾਂ ਗੈਸ ਵੈਲਡ ਵਾਲੀ ਦੁਕਾਨ ਤੇ, ਤੇ ਇੱਕ ਆਪਾਂ ਏਅਰ ਕਲੀਨਰ ਦਾ ਕਲੰਪ ਲੈ ਕੇ ਆਉਣਾ, ਤੇ ਇੱਧਰ ਆਪਣਾ ਐਕਸਲ ਖੁੱਲ ਰਿਹਾਗਾ ਟਰੈਕਟਰ ਤੇ। ਤੇ ਚਲੋ ਬਾਕੀ ਚੱਲਦੇ ਏਜੰਸੀ ਦੇ ਵਿੱਚ।
ਹੁਣ ਆਉਣ ਲੱਗੇ ਹੋਣਗੇ ਦੋਨਾਂ ਦਾ, ਪਹਿਲਾਂ ਤਾਂ ਇੱਕ ਦੀ ਆਉਂਦਾ ਯਾਰ।
ਚੱਲ ਵੀ ਚਾਚਾ।
ਆਓ ਜੀ।
ਚਲੋ ਆਪਾਂ ਜੋ ਕੋਈ ਸਮਾਨ ਦੀ ਜ਼ਰੂਰਤ ਪੈ ਗਈ ਆਪਾਂ ਟਰਬੋ ਦੀਆਂ ਪਾਈਪਾਂ ਵਗੈਰਾ ਦੀ, ਤੇ ਉਹ ਏਜੰਸੀ ਚੱਲਦੇ ਆਪਾਂ ਲੈ ਕੇ ਆਉਂਦੇ ਉੱਥੇ ਜਾ ਕੇ।
ਪਾ ਲਿਆਉਂਗਾ।
ਚਲੋ ਮੰਡੀ ਦੇ ਵਿੱਚ ਆਪਾਂ ਐਂਟਰ ਹੋ ਗਏ ਤੇ ਇੱਥੋਂ ਆਪਾਂ New holland ਏਜੰਸੀ ਚੱਲਦੇ ਆਂ। ਅਗਲੇ ਪਾਸੇ ਹੀ ਚੱਲਿਓ,
ਠੀਕ ਹੈ ਜੀ। ਏਜੰਸੀ ਕਿੱਥੇ ਆ?
ਸਿੱਧਾ ਚਲੋ, ਉੱਥੋਂ ਮੁੜਾਂਗਾ ਤੋਂ।
ਕੰਨੀ ਤੇ ਆ।
ਹਾਂ, ਕੰਨੀ ਤੇ ਆ ਜਾਵਾਂ।
ਮੈਂ ਤੇ ਆਈ ਨਹੀਂ ਇੱਥੇ ਏਜੰਸੀ, ਮੈਨੂੰ ਪਤਾ ਨਹੀਂ ਕਿੱਥੇ ਆ।
ਏਜੰਸੀ ਬੜੇ ਮੋਗਾ ਰੋਡ ਤੇ ਹੀ ਆ।
ਅੱਛਾ, ਮੋਗਾ ਰੋਡ ਤੇ ਆ।
ਐ ਮੋਗਾ ਰੋਡ ਤੇ ਹੀ ਆ, ਮੋੜ ਤੇ ਮੰਡ
ਮੈਂ ਕਿਤੇ ਮੰਡੀ 'ਚ ਆ।
ਆ ਮੰਡੀ ਤੇ ਮੋਗਾ ਹੈ,
ਹੈ, ਮੰਡੀ ਤੇ ਮੋੜ ਤੇ ਹੀ ਆ,
ਅੱਛਾ,
ਮੋਗਾ ਰੋਡ ਤੇ ਆ, ਪਰ ਹੈ ਮੰਡੀ 'ਚ ਹੀ ਆ।
ਮੋੜ ਤੇ ਹੀ ਆ ਬਸ। ਤੇ ਚਲੋ ਆਪਾਂ ਇੱਕ ਮੰਗਤੇ ਦੀ ਦੁਕਾਨ ਤੋਂ ਆਪਾਂ ਪਾਈਪ ਲੈਣਾ ਸੀਗਾ ਤੇ ਉਹ ਲੈ ਲਿਆ ਸੀਗਾ।
ਉਹ ਕਹਾਂ ਜਾਂਦੇ ਆ?
ਤੇ ਇਸ ਤੋਂ ਬਾਅਦ ਆਪਾਂ ਅੱਗੇ ਚੱਲਦੇ ਆਂ ਆਪਾਂ ਭੋਲੇ ਦੇ। ਕਿਹੜੀ ਲੈਣੀ ਆ? ਰੀਨਲ ਹੀ ਲੈਣੀ ਆ ਫਿਰ?
ਓਰੀਜਨਲ ਪਾਈਪ ਲਵਾਂਗੇ ਜੀ, ਉਹ ਦੂਜੀ ਦਾ ਰੰਗ ਲੈ ਜੂਗਾ ਜੀ, ਲਾਟ ਤਾਂ ਐਡੀ ਹੁਣੇ ਕੱਢਦਾ ਟਰੈਕਟਰ।
ਠੀਕ ਠੀਕ ਆ, ਠੀਕ ਆ। ਉਹ ਦੂਜੀ ਤਾਂ ਮਿਲ ਜਾਣੀ ਆ, ਉਹ ਤਾਂ ਇੱਥੇ ਮਿਲ ਜਾਣੀ ਆ।
ਨਹੀਂ ਤੇ ਓਰੀਜਨਲ ਲਵਾਂਗੇ ਜੀ ਆਪਾਂ।
ਠੀਕ ਆ ਜੀ। ਤੇ ਚੱਲਦੇ ਆਂ ਆਪਾਂ ਭੋਲੇ ਕੋਲੇ, ਤੇ ਭੋਲੇ ਕੋਲੋਂ ਲੈ ਕੇ ਪਾਈਪ ਤੇ ਫਿਰ ਆਪਾਂ ਕੁਝ ਪਾਈਪ ਵਗੈਰਾ ਵੈਲਡਿੰਗ ਕਰਾਉਣੀ ਆ, ਤੇ ਉਹ ਵੈਲਡ ਵਾਲੀ ਦੁਕਾਨ ਤੋਂ ਕਰਵਾ ਕੇ ਵੈਲਡਿੰਗ ਤੇ ਫਿਰ ਚੱਲਾਂਗੇ ਵਾਪਸ ਵਰਕਸ਼ਾਪ।
ਪ੍ਰਵੀਨ ਕੋਲੇ ਨਹੀਂ ਹੈ।
ਤੇ ਚਲੋ ਆਪਾਂ ਜੋ ਸਾਇਲੈਂਸਰ ਲੈ ਲਿਆ ਸੀਗਾ, ਤੇ ਸਲਾਂਸਰ ਲੈ ਕੇ ਆਪਾਂ ਤੇ ਚੱਲਦੇ ਹਾਂ ਇਸ ਤੋਂ ਬਾਅਦ।
ਪੰਜ ਸੌ ਇੱਕੀ ਰੁਪਏ ਦਾ,
ਇਹ ਫਲੈਪ ਆ ਇਹਦੇ।
ਪੰਜ ਸੌ ਇੱਕੀ।
ਹੂੰ ਤੇ ਲਓ ਸੱਜਣੋ, ਜਿਹੜੀ ਆਪਾਂ ਪਾਈਪ ਸਲਾਂਸਰ ਵਾਲੀ ਲੈ ਲਈ ਸੀਗੀ, ਤੇ ਹੁਣ ਆਪਾਂ ਪਾਈਪ ਵੈਲਡ ਕਰਾ ਕੇ ਤੇ ਇਸ ਤੋਂ ਬਾਅਦ ਚੱਲਦੇ ਆਂ ਵਰਕਸ਼ਾਪ ਤੇ ਚੱਲ ਕੇ ਆਪਾਂ ਬਣਾਉਂਦੇ ਆ ਏਅਰ ਕਲੀਨਰ ਵਾਲਾ ਬੈਂਡ, ਤੇ ਉਸ ਤੋਂ ਬਾਅਦ ਕਰਾਂਗੇ ਸਲਾਂਸਰ ਵਾਲੀ ਭੱਠੀ ਵਿਸਲ ਵਾਲੀ ਬਣਾ ਕੇ ਫਿੱਟ।
ਉਹਨਾਂ
ਤੇ ਚਲੋ ਮਿੱਤਰੋ, ਆਪਾਂ ਇਧਰ ਬਾਈ ਬਿੰਦੂ ਕੋਲੇ ਆਏ ਸੀਗੇ, ਆਪਾਂ ਆਹ ਪਾਈਪ ਵਗੈਰਾ ਵੈਲਡਿੰਗ ਕਰਾਉਣੀ ਆਪਾਂ ਜਿਹੜਾ ਟਰਬੋ ਲਾ ਰਹੇ ਆ ਹਾਲੈਂਡ ਦੇ ਉੱਪਰ। ਤੇ ਇਧਰ ਬਾਈ ਕਰੀ ਜਾਂਦਾ। ਬਾਈ ਸਤਿ ਸ਼੍ਰੀ ਅਕਾਲ। ਤੇ ਬਾਈ ਤੋਂ ਕਰਾਉਣੇ ਆਪਾਂ ਪਾਈਪਾਂ ਵਗੈਰਾ ਵੈਲਡ। ਇੱਕ ਤਾਂ ਬਾਈ ਬਿੰਦੂ ਆ ਵੱਢ ਦੇ ਯਾਰ ਇੱਥੋਂ, ਆ ਨਿਸ਼ਾਨ ਨਾ ਮਿਟਣ ਦੀ ਆ, ਇੱਥੋਂ ਵੱਢਦੇ ਆ ਡੇਢੀ, ਤੇ ਮੁੜ ਕੇ ਉਹਦੇ ਨਾਲ ਵੈਲਡਿੰਗ ਕਰਨੀ ਆਪਾਂ।
ਐਂ ਤੂੰ ਬੰਦਾ ਉਹਦਾ ਉਸ ਰੂਟ ਤੇ ਜਾਣ ਲੱਗੇ।
ਹਾਂ, ਲੱਗਿਆ ਵਾ ਉਸ ਲੋਟ ਨਿਸ਼ਾਨ। ਤੇ ਬਾਕੀ ਆਪਾਂ ਪਾਈਪ ਵਗੈਰਾ ਵੈਲਡ ਕਰਾ ਕੇ ਤੇ ਫਿਰ ਚੱਲਦੇ ਆ ਉਸ ਤੋਂ ਬਾਅਦ ਵਰਕਸ਼ਾਪ।
ਮੈਂ ਤਾਂ ਸਤਨਾਮ ਦੇ।
ਚੱਕੋ ਮਿੱਤਰੋ, ਕੰਮ ਕਰਦੇ ਕਰਦੇ ਹੋ ਗਿਆ ਅੱਜ ਆਪਾਂ ਨੂੰ ਹਨੇਰਾ, ਤੇ ਇਹਦੇ ਟਰਬੋ ਵਗੈਰਾ ਦੀ ਫਿਟਿੰਗ ਹੋ ਗਈ ਆ। ਤੇ ਸਿਰਫ ਇਹਦੇ ਵਿੱਚ ਇੱਕ ਤਾਂ ਅਗਲੇ ਚੱਕੇ ਫਿੱਟ ਕਰਨ ਵਾਲੇ ਰਹਿ ਗਏ ਮਿੱਤਰੋ, ਨੰਬਰ ਦੋ ਤੇ ਰਹਿ ਗਿਆ ਇਹਦਾ ਆਪਣਾ ਬੈਟਰੀ ਬਕਸਾ, ਚੱਕੇ ਤੇ ਇੱਕ ਇਹਦੇ ਬੂਸਟਰ ਵਗੈਰਾ ਵਾਲੀ ਪਾਈਪ ਵਗੈਰਾ ਲਾਉਣ ਵਾਲੀ ਰਹਿ ਗਈ ਆਪਣੀ। ਬਾਕੀ ਲਗਭਗ ਕੰਮ ਇਹਦਾ ਕੰਪਲੀਟ ਹੋ ਗਿਆ। ਕੱਲ ਨੂੰ ਸੱਜਣੋ ਇਹਦਾ ਗਿਆਰਾਂ ਤੋਂ ਬਾਰਾਂ ਵਜੇ ਤੱਕ ਇਹਦਾ ਕੰਮ ਕੰਪਲੀਟ ਕਰ ਦਿਆਂਗੇ ਸ਼ੋਅ ਵਗੈਰਾ ਲਾ ਕੇ ਵੀ। ਤੇ ਸਾਰੀ ਸਪਲਾਈ ਦੀ ਫਿਟਿੰਗ ਵਗੈਰਾ ਹੋ ਚੁੱਕੀ ਹੈਗੀ, ਤੁਸੀਂ ਚੈੱਕ ਕਰ ਸਕਦੇ ਹੋ। ਬੈਂਡ ਵਗੈਰਾ ਆਪਣਾ ਬਣ ਕੇ ਲੱਗ ਚੁੱਕਿਆ ਹੈਗਾ, ਆ ਚੈੱਕ ਕਰ ਸਕਦੇ ਹੋ ਤੁਸੀਂ, ਬੈਂਡ ਵਗੈਰਾ ਆਪਣਾ ਬਣ ਕੇ ਲੱਗ ਚੁੱਕਿਆ ਹੈਗਾ। ਤੇ ਚਲੋ ਬਾਕੀ ਵਿਖਾਵਾਂਗੇ ਤੁਹਾਨੂੰ ਕੱਲ ਵਾਲੇ ਵਲੌਗ ਦੇ ਵਿੱਚ ਬਾਕੀ ਰਹਿੰਦੀ ਵੀਡੀਓ। ਤੇ ਅੱਜ ਦੀ ਵੀਡੀਓ ਦੀ ਕਰਦੇ ਆਪਾਂ ਸਮਾਪਤੀ ਇੱਥੇ ਹੀ, ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ। ਧੰਨਵਾਦ, ਸਤਿ ਸ਼੍ਰੀ ਅਕਾਲ।